ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਤਲਵੰਡੀ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਠੀਕ ਹੈ ਜੀ। ਸੈਦੋ ਦੇ ਲਾਗੇ ਪਿੰਡ ਆ ਜੀ, ਠੀਕ ਹੈ ਜੀ, ਤਲਵੰਡੀ। ਤੇ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਜ਼ਿਮੀਂਦਾਰ ਭਰਾ ਜੀ ਆਪਣਾ, ਕਰਦੇ ਆਪਾਂ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਂ ਜਗਰੂਪ ਸਿੰਘ, ਪਿੰਡ ਤਲਵੰਡੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੱਝ ਦੂਜੇ ਸੂਏ ਸੂਣੀ ਹੈ ਜੀ।
ਹਾਂਜੀ।
ਹਫਤਾ ਲੈ ਜੂ ਹੈ ਜੀ।
ਠੀਕ ਹੈ।
ਹਫਤੇ ਹੀ ਕੱਚੀ ਹੈ।
ਠੀਕ ਹੈ। ਪਿਛਲੇ ਸੂਏ ਦੁੱਧ ਕਿੰਨਾ ਸੀ ਜੀ?
ਇਹ ਇਸ ਲਈ ਦਸ ਲੀਟਰ ਸੀਗਾ ਜੀ ਪਹਿਲੇ ਸੂਏ।
ਠੀਕ ਹੈ ਜੀ।
ਦੂਜੇ ਸੂਏ ਸੂਣੀ ਹੁਣ।
ਠੀਕ ਹੈ ਜੀ। ਰੇਟ ਭਰਾ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ, ਤੋਰ ਦਿਓ ਜੀ। ਲੋ ਭਰਾ, ਦੂਜੇ ਸੂਏ ਝੋਟੀ ਆ, ਠੀਕ ਹੈ ਜੀ। ਤੇ ਤੁਹਾਨੂੰ ਤੋਰਾ ਵੀ ਦਿਖਾਉਣੇ ਆ। ਲਓ ਜੀ, ਪਿੰਡ ਤਲਵੰਡੀ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਠੀਕ ਹੈ ਜੀ। ਭਦੌੜ ਦੇ ਲਾਗੇ ਤਲਵੰਡੀ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤੋਰਾ ਤਾਰਾ ਚੰਗੀ ਪਲੀ ਪਲੋਸੀ ਆ। ਮਾੜਾ ਜਿਹਾ ਰੋਕ ਲਓ ਜੀ ਇੱਥੇ। ਲਓ ਜੀ, ਰੋਕ ਲਓ ਜੀ ਮਾੜਾ ਜਿਹਾ। ਲੇਵਾ ਚੈੱਕ ਕਰ ਸਕਦੇ ਹੋ ਜੀ ਭਰਾ, ਠੀਕ ਹੈ ਜੀ। ਥਣ ਥੁਣ ਤੁਹਾਡੇ ਸਾਹਮਣੇ ਆ। ਕਿੰਨੇ ਕੁ ਦਿਨ ਬਾਕੀ ਪਿਆ ਜੀ ਹਲੇ?
ਹਫਤਾ ਪਿਆ ਜੀ।
ਹਫਤਾ ਪਿਆ, ਹਫਤੇ ਦੀ ਕੱਚੀ ਹੈ ਭਰਾ ਹਲੇ, ਠੀਕ ਹੈ ਜੀ। ਲਓ ਜੀ, ਥੋੜਾ ਡਰਦੀ ਹੈ ਫੋਨ ਤੋਂ। ਚੈੱਕ ਕਰ ਸਕਦੇ ਹੋ ਭਰਾ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ, ਵੀਡੀਓ ਮੰਗਵਾ ਸਕਦੇ ਹੋ, ਠੀਕ ਹੈ ਜੀ। ਆ ਕੇ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਜੀ। ਲਓ ਜੀ,
ਨਾ।
ਮੋਬਾਈਲ ਨੰਬਰ ਦੱਸੋ ਜੀ ਆਪਣਾ।
ਉਨਾਨਵੇਂ ਛੇ ਉਨਾਨਵੇਂ ਤਿਰਾਨਵੇਂ ਤਿੰਨ ਚੌਵੀ।
ਹਾਂਜੀ। ਠੀਕ ਹੈ ਜੀ।
ਬਾਕੀ ਸੀਲ ਬਹੁਤ ਹੈ ਬਈ।
ਠੀਕ ਹੈ ਜੀ, ਠੀਕ ਹੈ।
ਸੀਲ ਬਹੁਤ ਹੈ।
ਥੋੜਾ ਜਿਹਾ ਡਰਦੀ ਹੈ ਮੋਬਾਈਲ ਤੋਂ।
ਹਾਂ, ਡਰਦੀ ਹੈ ਫਿਰ ਉਹ ਤੁਹਾਡਾ ਕਰਕੇ ਵੀ ਹੈ।
ਹਾਂਜੀ ਹਾਂਜੀ, ਪੱਗ ਪੁੱਗ ਬੰਨੀ ਵੀ ਨੇ ਤਾਂ ਕਰਕੇ। ਲਓ ਜੀ, ਫੇਸ ਬਿਊਟੀ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਥਣ ਥੁਣ ਤੁਸੀਂ ਲੇਵਾ ਦਾ ਅੰਦਾਜ਼ਾ ਲਾ ਸਕਦੇ ਹੋ। ਹਲੇ ਕੱਚੀ ਆ, ਮੌਕੇ ਤੇ ਲਾਉਂਦੀ ਜੀ ਲੇਵਾ?
ਮੌਕੇ ਤੇ ਪੰਜ ਪੰਜ ਚਾਰ ਦਿਨ ਪਹਿਲਾਂ ਹੀ ਲਾਓ ਪੂਰਾ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.